ਕਾਰਨ ਇਹ ਹੋਇਆ ਕਿ ਜੋਤ ਲਾਈ ਸੀ ਉਹਨਾਂ ਨੇ, ਜੋਤ ਲਾ ਕੇ ਗੁੜੀਆ ਆਪ ਸੌਂ ਗਈ, ਬੱਚਾ ਉਹਦਾ ਬਿਮਾਰ ਸੀ, ਲੈ ਕੇ ਸੌਂ ਗਈ ਉਹਨੂੰ, ਪਤਾ ਹੀ ਨਹੀਂ ਲੱਗਾ। ਬਸ ਕਹਿੰਦੇ ਇੱਕ ਮਿੰਟ ਹੀ ਲੱਗਾ, ਪੜਦਿਆਂ ਨੂੰ ਅੱਗ ਪੈ ਗਈ, ਪੜਦਿਆਂ ਨੂੰ ਸਾਰੇ ਹੀ ਪੈ ਗਈ।
ਯਾਰ ਘਰ ਦੇ ਵਿੱਚ ਅੱਗ ਲੱਗੀ ਆ, ਵਾਲਮੀਕੀ ਮਹੱਲਾ ਪੈਂਦਾ ਗਾ। ਮੌਕੇ ਤੇ ਆ ਕੇ ਦੇਖਿਆ, ਸੈਕਿੰਡ ਫਲੋਰ ਦੇ ਉੱਪਰ ਅੱਗ ਸੀਗੀ ਤੇ ਅੱਗ ਬਹੁਤ ਜ਼ਿਆਦਾ ਸੀਗੀ। ਦੋ ਸਿਲੰਡਰ ਸੈਕਿੰਡ ਫਲੋਰ ਤੇ, ਦੋ ਥਰਡ ਫਲੋਰ ਤੇ ਪਏ ਸੀਗੇ। ਉਹ ਆ ਕੇ ਪਹਿਲਾਂ ਸਿਲੰਡਰ ਸੇਫ ਕੀਤੇ ਤੇ ਅੱਗ ਬੁਝਾਈ।
ਔਰ ਮੈਂ ਖੁਦ ਆ ਕੇ ਮੌਕੇ ਤੇ ਦੇਖਿਆ, ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ। ਜਿੰਨਾ ਵੀ ਇਹਨਾਂ ਦੇ ਕੱਪੜੇ, ਫਰਨੀਚਰ, ਅਲਮਾਰੀਆਂ, ਫਰਿੱਜ, ਉਹ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ।
ਨੁਕਸਾਨ ਸਾਰਾ ਹੀ ਸੜ ਗਿਆ। ਗਰੀਬ ਬੰਦੇ ਆ, ਉਹੀ ਕਮਾ ਕੇ ਦਿਹਾੜੀ ਦੱਪਾ ਕਰਕੇ ਖਾਂਦਾ ਆ, ਉਹ ਸਾਰਾ ਹੀ ਸੜ ਗਿਆ ਸਮਾਨ ਉਹਦਾ।
ਮੇਰਾ ਦੀਪਕ ਕੁਮਾਰ ਫਾਇਰਮੈਨ ਜੀ।
ਦੀਪਕ ਕੁਮਾਰ ਜੀ, ਕੀ ਮਾਮਲਾ ਕੀ ਜਿਹੜਾ ਇੱਕ ਅੱਗ ਲੱਗੀ ਹੈ ਇੱਥੇ ਸ਼ਿਵਾਜੀ ਨਗਰ?
ਅੱਜ ਸਵੇਰੇ ਫਾਇਰ ਬ੍ਰਿਗੇਡ ਸ਼ਾਖਾ ਤੇ ਕਾਲ ਆਈ ਸੀਗੀ ਕਿ ਬੰਸ ਵਾਲੇ ਬਾਜ਼ਾਰ ਵਾਲਮੀਕੀ ਮਹੱਲੇ ਅੱਗ ਲੱਗੀ ਆ ਘਰ ਦੇ ਵਿੱਚ।
ਹਾਂਜੀ।
ਬਾਂਸਾ ਬਾਜ਼ਾਰ ਘਰ ਦੇ ਵਿੱਚ ਅੱਗ ਲੱਗੀ ਆ, ਵਾਲਮੀਕੀ ਮਹੱਲਾ ਪੈਂਦਾ ਗਾ। ਮੌਕੇ ਤੇ ਆ ਕੇ ਦੇਖਿਆ, ਸੈਕਿੰਡ ਫਲੋਰ ਦੇ ਉੱਪਰ ਅੱਗ ਸੀਗੀ ਤੇ ਅੱਗ ਬਹੁਤ ਜ਼ਿਆਦਾ ਸੀਗੀ। ਦੋ ਸਿਲੰਡਰ ਸੈਕਿੰਡ ਫਲੋਰ ਤੇ, ਦੋ ਥਰਡ ਫਲੋਰ ਤੇ ਪਏ ਸੀਗੇ। ਉਹ ਆ ਕੇ ਪਹਿਲਾਂ ਸਿਲੰਡਰ ਸੇਫ ਕੀਤੇ ਤੇ ਅੱਗ ਬੁਝਾਈ।
ਸਰ, ਕਿੰਨੀਆਂ ਗੱਡੀਆਂ ਲੱਗੀਆਂ ਆਪਣੀਆਂ?
ਦੋ ਗੱਡੀਆਂ ਲੱਗੀਆਂ ਜੀ,
ਦੋ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ। ਆਪਣਾ ਕਿੰਨੇ ਕੁ ਵਜੇ ਤੁਹਾਨੂੰ ਸੂਚਨਾ ਮਿਲੀ ਹੈ?
ਲਗਭਗ ਗਿਆਰਾਂ ਸਵਾ ਗਿਆਰਾਂ ਦੇ ਕਰੀਬ।
ਅਤੇ ਅੱਗ 'ਤੇ ਕਾਬੂ ਪਾ ਲਿਆ ਸਰ?
ਅੱਗ ਤੇ ਕਾਬੂ ਹੈ ਜੀ।
ਅਤੇ ਕੋਈ ਕਾਰਨ ਦਾ ਪਤਾ ਲੱਗਾ?
ਅੱਗ ਦੇ ਕਾਰਨਾਂ ਦਾ ਪਤਾ ਲੱਗ ਸਕਿਆ?
ਮਾਲਕਾਂ ਅਨੁਸਾਰ ਘਰ ਦੇ ਵਿੱਚ ਜੋਤ ਦੇ ਕਾਰਨ ਅੱਗ ਲੱਗੀ ਆ।
ਅਤੇ ਜਿਹੜੇ ਮਾਲਕ ਦਾ ਨਾਮ ਵਗੈਰਾ ਹੈ ਕੁਛ?
ਹਾਲੇ ਕੁਛ ਨਹੀਂ ਹੈਗਾ, ਕਾਰਵਾਈ ਕਰ ਰਹੇ ਹਾਂ, ਉਸ ਤੋਂ ਬਾਅਦ ਤੁਹਾਨੂੰ ਸੂਚਨਾ।
ਨੁਕਸਾਨ ਲਗਭਗ?
ਮਾਲਕਾਂ ਬਾਅਦ ਚੋਂ ਅਸੀਂ ਦੱਸ ਸਕਦੇ ਹਾਂ।
ਕੀ ਮਾਮਲਾ ਕੀ ਇੱਕ ਜਿਹੜੀ ਸ਼ਿਵਾਜੀ ਨਗਰ ਦੇ ਵਿੱਚ ਅੱਗ ਲੱਗੀ ਆ?
ਅੱਜ ਸੁਭਾਸ਼ ਨਗਰ ਦੇ ਵਿੱਚ ਜਿਹੜਾ ਹੈਗਾ ਵਾਲਮੀਕੀ ਮੁਹੱਲੇ ਦੇ ਵਿੱਚ ਅਚਾਨਕ ਹੀ ਇਹਨਾਂ ਨੇ ਆਪਣਾ ਮੰਦਿਰ ਦੇ ਵਿੱਚ ਜੋਤਬੱਤੀ ਕੀਤੀ ਹੋਈ ਸੀ ਤੇ ਮੈਂ ਵੀ ਸ਼ਹਿਰ ਦੇ ਵਿੱਚ ਇੰਸਪੈਕਸ਼ਨਾਂ ਦੇ ਉੱਤੇ ਸੀਗਾ। ਮੈਨੂੰ ਕਾਲ ਆਈ ਇਹਨਾਂ ਦੇ ਵੱਲੋਂ ਕਿ ਸਾਡੇ ਘਰੇ ਅੱਗ ਲੱਗ ਗਈ ਹੈ ਔਰ ਅੱਗ ਕਾਫੀ ਜ਼ਿਆਦਾ ਲੱਗੀ ਹੋਈ ਸੀ। ਗਰਾਊਂਡ ਪਲੱਸ ਟੂ ਇਹਨਾਂ ਦਾ ਜਿਹੜਾ ਮਕਾਨ ਬਣਿਆ ਹੋਇਆ ਔਰ ਕਾਫੀ ਭੀੜ ਭੜੱਕੇ ਵਾਲੇ ਏਰੀਆ ਦੇ ਵਿੱਚ ਹੈ। ਤੁਰੰਤ ਅਸੀਂ ਆਪਣੇ ਫਾਇਰ ਬ੍ਰਿਗੇਡ ਫਗਵਾੜਾ ਤੋਂ ਜਿਹੜੀਆਂ ਗੱਡੀਆਂ ਅ, ਘਟਨਾ ਵਾਲੇ ਸਥਾਨ ਦੇ ਉੱਤੇ ਅਸੀਂ ਟਰਨ ਆਊਟ ਕਰਵਾਈਆਂ ਔਰ ਮੈਂ ਖੁਦ ਆ ਕੇ ਮੌਕੇ ਤੇ ਦੇਖਿਆ, ਕਾਫੀ ਜੋ ਹੈ ਘਰ ਦਾ ਨੁਕਸਾਨ ਹੋ ਗਿਆ ਹੈ। ਜਿੰਨਾ ਵੀ ਇਹਨਾਂ ਦੇ ਕੱਪੜੇ, ਫਰਨੀਚਰ, ਅਲਮਾਰੀਆਂ, ਫਰਿੱਜ, ਉਹ ਸਾਰਾ ਇਹਨਾਂ ਦਾ ਜਿਹੜਾ ਹੈਗਾ ਪੂਰੀ ਤਰ੍ਹਾਂ ਤਬਾਹ ਹੋ ਗਿਆ ਹੈ। ਔਰ ਮਾਲਕਾਂ ਦੇ ਕਹਿਣ ਅਨੁਸਾਰ ਜਿਹੜੀ ਅੱਗ ਹੈ ਉਹ ਇਹਨਾਂ ਨੇ ਕੋਈ ਜੋਤ ਬੱਤੀ ਕੀਤੀ ਹੋਈ ਸੀ ਆਪਣੇ ਘਰ ਦੇ ਅੰਦਰ ਔਰ ਜੋਤ ਤੋਂ ਇਹ ਅੱਗ ਲੱਗੀ ਹੈ ਔਰ ਫਾਇਰ ਬ੍ਰਿਗੇਡ ਨੂੰ ਕਾਫੀ ਮੁਸ਼ੱਕਤ ਆਈ ਹੈ। ਸ਼ਹਿਰ ਦੇ ਵਿੱਚ ਬੜੇ ਤੰਗ ਰਸਤੇ ਆ, ਗਲੀਆਂ ਦੇ ਵਿੱਚ ਲੋਕਾਂ ਨੇ ਆਪਣੀਆਂ ਗੱਡੀਆਂ ਕਾਰਾਂ ਪਾਰਕ ਕੀਤੀਆਂ ਹੋਈਆਂ ਨੇ ਔਰ ਫਿਰ ਵੀ ਅਸੀਂ ਜੱਦੋ ਜਹਿਦ ਕਰਕੇ ਆਪਣੀਆਂ ਛੋਟੀ ਗੱਡੀ ਨੂੰ ਲੈ ਕੇ ਸਾਡੇ ਜਿਹੜੇ ਮੁਲਾਜ਼ਮ ਹੈ ਘਟਨਾ ਵਾਲੇ ਸਥਾਨ 'ਤੇ ਪਹੁੰਚੇ ਹਾਂ। ਅੱਗ ਕਾਬੂ ਹੋ ਚੁੱਕੀ ਹੈ। ਅਜੇ ਅਸੀਂ ਹੋਰ ਇਸ ਨੂੰ ਪਾਣੀ ਦੀਆਂ ਗੱਡੀਆਂ ਭਰ ਕੇ ਆ ਰਹੀਆਂ, ਅਤੇ ਪੂਰੀ ਤਰ੍ਹਾਂ ਕੰਪਲੀਟ ਬੁਝਾ ਕੇ ਫਿਰ ਅਸੀਂ ਇੱਥੋਂ ਆਪਣੀਆਂ ਗੱਡੀਆਂ ਨੂੰ ਵਾਪਸ ਫਾਇਰ ਬ੍ਰਿਗੇਡ ਲੈ ਕੇ ਜਾਵਾਂਗੇ।
ਸਰ, ਟੋਟਲ ਗੱਡੀਆਂ ਕਿੰਨੀਆਂ ਲੱਗੀਆਂ ਸਰ?
ਇੱਥੇ ਤਿੰਨ ਚਾਰ ਗੱਡੀਆਂ ਲੱਗ ਗਈਆਂ ਜੀ। ਇੱਕ ਗੱਡੀ ਹੁਣ ਦੁਬਾਰਾ ਫੇਰ ਭਰਨ ਗਈ ਹੋਈ ਆ, ਕਿਉਂਕਿ ਵੱਡੀ ਗੱਡੀ ਇੱਥੇ ਪਹੁੰਚ ਨਹੀਂ ਸਕਦੀ ਔਰ ਛੋਟੀ ਗੱਡੀ ਪਾਣੀ ਭਰਨ ਵਾਸਤੇ ਗਈ ਆ।
ਸਰ, ਸ਼ਹਿਰ ਵਾਸੀਆਂ ਨੂੰ ਔਰ ਬਾਜ਼ਾਰ ਵਾਸੀਆਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਆ, ਜਦੋਂ ਮਤਲਬ ਕਿ ਇੱਦਾਂ ਭੀੜ ਭੜੱਕੇ ਵਾਲੇ ਥਾਂ ਦੇ ਵਿੱਚ ਅੱਗ ਲੱਗਦੀ ਆ ਅਤੇ ਗੱਡੀਆਂ ਆਉਣ ਦੇ ਵਿੱਚ ਬੜੀ ਕਿੱਲਤ ਆਉਂਦੀ ਆ, ਉਹਦੇ ਬਾਰੇ ਕੀ ਮਤਲਬ ਕਿ ਮੈਸੇਜ ਛੱਡਣਾ ਚਾਹੁੰਦੇ ਤੁਸੀਂ?
ਮੈਂ ਸਾਰੇ ਫਗਵਾੜਾ ਸ਼ਹਿਰ ਵਾਸੀਆਂ ਨੂੰ ਆਪਣੇ ਵੱਲੋਂ ਇਹ ਮੈਸੇਜ ਦੇ ਰਿਹਾ, ਦੇਖੋ ਮਾਰਚ ਤੋਂ ਲੈ ਕੇ ਜੁਲਾਈ ਅਗਸਤ ਤੱਕ ਬਹੁਤ ਗਰਮੀ ਦਾ ਟਾਈਮ ਹੁੰਦਾ ਔਰ ਕੋਈ ਪਤਾ ਨਹੀਂ ਹੁੰਦਾ ਕਦੋਂ ਕਿੱਥੇ ਅੱਗ ਦੀ ਘਟਨਾ ਵਾਪਰ ਜਾਂਦੀ ਹੈ ਔਰ ਸ਼ਹਿਰ ਦੇ ਵਿੱਚ ਟ੍ਰੈਫਿਕ ਦੀ ਬਹੁਤ ਵੱਡੀ ਸਮੱਸਿਆ ਹੈ। ਹੁਣ ਵੀ ਮੈਂ ਇੱਥੇ ਜਦੋਂ ਆਇਆ, ਟੈਲੀਫੋਨ ਦੀਆਂ ਤਾਰਾਂ, ਇੰਟਰਨੈਟ ਦੀਆਂ ਤਾਰਾਂ, ਬਿਜਲੀ ਦੀਆਂ ਤਾਰਾਂ, ਲੋਕਾਂ ਨੇ ਆਪਣੀਆਂ ਦੁਕਾਨਾਂ ਦੇ ਅੱਗੇ ਜਿਹੜੇ ਲੋਹੇ ਦੇ ਸ਼ੈੱਡ ਵਾਧਰੇ ਵਧਾਏ ਹੋਏ ਆ ਔਰ ਫਾਇਰ ਬ੍ਰਿਗੇਡ ਦੀ ਗੱਡੀ ਜਿਹੜੀ ਆ ਘਟਨਾ ਵਾਲੇ ਸਥਾਨ ਦੇ ਉੱਤੇ ਆਉਣ 'ਚ ਟਾਈਮ ਵੇਸਟ ਹੁੰਦਾ, ਜਿਹਦੇ ਵਿੱਚ ਸ਼ਹਿਰ ਵਾਸੀਆਂ ਦਾ ਹੀ ਘਟਨਾ ਵਾਲੇ ਸਥਾਨ ਦੇ ਉੱਤੇ ਨੁਕਸਾਨ ਬਹੁਤ ਜ਼ਿਆਦਾ ਹੁੰਦਾ। ਬਹੁਤ ਜਲਦੀ ਅਸੀਂ ਵਪਾਰ ਮੰਡਲ ਜਿਹੜਾ ਫਗਵਾੜਾ, ਉਹਨਾਂ ਦੇ ਪ੍ਰਧਾਨ, ਉਹਨਾਂ ਦੀ ਐਸੋਸੀਏਸ਼ਨ ਦੇ ਨਾਲ ਅਸੀਂ ਮੀਟਿੰਗ ਕਰਨ ਜਾ ਰਹੇ ਹਾਂ ਕਿ ਜਿੰਨੇ ਵੀ ਫਗਵਾੜਾ ਦੇ ਵਿੱਚ ਜਿਹੜੇ ਬੈਰੀਗੇਡਸ ਹੈ, ਟ੍ਰੈਫਿਕ ਨੂੰ ਦੀ ਪ੍ਰੋਬਲਮ ਹੈ, ਤਾਰਾਂ ਦੀ ਪ੍ਰੋਬਲਮ ਹੈ, ਅਸੀਂ ਉਹਨਾਂ ਨੂੰ ਜਿਹੜਾ ਹੈਗਾ ਅਸੀਂ ਵੇਵ ਆਫ ਕਰਾਵਾਂਗੇ ਤਾਂ ਕਿ ਫਗਵਾੜਾ ਸ਼ਹਿਰ ਵਾਸੀਆਂ ਨੂੰ ਔਖੇ ਹਾਲਾਤਾਂ ਵੇਲੇ ਅਸੀਂ ਆਪਣੀਆਂ ਵਧੀਆ ਸੇਵਾਵਾਂ ਦੇ ਸਕੀਏ।
ਸਰ, ਗੁੱਡ ਨੇਮ ਕੀ ਹੈ ਜੀ ਆਪਣਾ?
ਮੇਰਾ ਨਾਮ Sukhwinder Singh, station fire officer incharge fire brigade Phagwara.
ਹਾਂਜੀ, ਕਿੱਥੇ ਰਹਿੰਦੇ ਆਪਾਂ?
ਹਾਂਜੀ, ਇੱਥੇ ਹੀ ਵੈਸੇ ਬਾਲਮੀਕ ਮਹੱਲੇ ਹੀ ਰਹਿੰਦੇ ਆ।
ਅਤੇ ਅੱਗ ਲੱਗਣ ਦਾ ਕਾਰਨ ਕੀ ਹੈ ਸਾਹਮਣੇ?
ਕਾਰਨ ਇਹ ਹੋਇਆ ਕਿ ਜੋਤ ਲਾਈ ਸੀ ਉਹਨਾਂ ਨੇ, ਜੋਤ ਲਾ ਕੇ ਗੁੜੀਆ ਆਪ ਸੌਂ ਗਈ, ਬੱਚਾ ਉਹਦਾ ਬਿਮਾਰ ਸੀ, ਲੈ ਕੇ ਸੌਂ ਗਈ ਉਹਨੂੰ, ਪਤਾ ਹੀ ਨਹੀਂ ਲੱਗਾ। ਬਸ ਕਹਿੰਦੇ ਇੱਕ ਮਿੰਟ ਹੀ ਲੱਗਾ, ਪੜਦਿਆਂ ਨੂੰ ਅੱਗ ਪੈ ਗਈ, ਪੜਦਿਆਂ ਨੂੰ ਸਾਰੇ ਹੀ ਪਿਆ।
ਅਤੇ ਕਿੰਨੇ ਕੁ ਵਜੇ ਹੋਇਆ ਜੀ ਇਹ?
ਇਹ ਉਸ ਦਸ ਸਾਢੇ ਕੁ ਦਸ ਦਾ ਟਾਈਮ ਸੀਗਾ।
ਸਵੇਰੇ ਲੱਗੀ ਅੱਗ?
ਹਾਂਜੀ, ਸਾਢੇ ਦਸ।
ਅਤੇ ਜੋਤ ਲਾ ਕੇ ਚਲੇ ਗਏ ਸੀ ਕੰਮਾਂ 'ਤੇ?
ਕੰਮ ਤੇ ਚਲਾ ਗਿਆ ਘਰ ਵਾਲਾ ਉਹਦਾ।
ਅੱਛਾ ਜੀ, ਕੀ ਨਾਂ ਸੀ ਉਹਨਾਂ ਦਾ?
ਨਾਂ ਦਾ ਤਾਂ ਹੁਣ ਪ੍ਰਾਹੁਣੇ ਦਾ ਸਾਨੂੰ ਨਹੀਂ ਹੈਗਾ ਪਤਾ ਹੈਗਾ। ਕੁੜੀ ਦਾ ਨਾਮ ਕੰਨੂ ਆ।
ਅੱਛਾ ਜੀ, ਅਤੇ ਨੁਕਸਾਨ ਕਿੰਨਾ ਕੁ ਹੋ ਗਿਆ?
ਹਾਂਜੀ। ਨੁਕਸਾਨ ਸਾਰਾ ਹੀ ਸੜ ਗਿਆ, ਗਰੀਬ ਬੰਦੇ ਆ, ਉਹੀ ਕਮਾ ਕੇ ਦਿਹਾੜੀ ਦੱਪਾ ਕਰਕੇ ਖਾਂਦਾ ਆ, ਉਹ ਸਾਰਾ ਹੀ ਸੜ ਗਿਆ ਸਮਾਨ ਉਹਦਾ।